ਜੋ ਦਿੱਲੀ ਦੇ ਨਵੇਂ ਮੁੱਖ ਮੰਤਰੀ ਆਤੀਸ਼ੀ ਨੇ ਐਲਾਨ ਕੀਤਾ ਕਿ ਉਹ ਜਿਹੜੀ ਅਰਵਿੰਦ ਕੇਜਰੀਵਾਲ ਦੀ ਕੁਰਸੀ ਆ, ਉਹ ਉਹਦੇ ਤੇ ਨਹੀਂ ਬੈਠਣਗੇ, ਇਹ ਪਹਿਲੀ ਵਾਰੀ ਨਹੀਂ ਹੋਇਆ। ਆਤੀਸ਼ੀ ਨੇ ਇਹੋ ਹੀ ਕਿਹਾ ਨਾ ਕਿ ਇਹ ਜਿਹੜੀ ਕੁਰਸੀ ਆ ਅਰਵਿੰਦ ਕੇਜਰੀਵਾਲ ਦੀ ਆ ਤੇ ਸਿਰਫ ਉਹੀ ਇਹਦੇ ਤੇ ਬੈਠਣਗੇ, ਇਲੈਕਸ਼ਨਾਂ ਹੋ ਜਾਣ, 4 ਮਹੀਨੇ ਵਾਸਤੇ ਮੈਂ ਦੂਸਰੀ ਕੁਰਸੀ ਤੇ ਬੈਠੂੰਗੀ। ਔਰ ਉਹਨਾਂ ਨੇ ਕਿਹਾ ਕਿ ਇਹ ਉਸੇ ਤਰ੍ਹਾਂ ਹੀ ਆ, ਉਹਨਾਂ ਨੇ ਇਤਿਹਾਸਿਕ ਪਰੰਪਰਾ ਦਾ ਜ਼ਿਕਰ ਕੀਤਾ ਕਿ ਜਿਸ ਵੇਲੇ ਭਰਤ, ਭਗਵਾਨ ਰਾਮ ਨੂੰ 14 ਸਾਲ ਦਾ ਬਨਵਾਸ ਮਿਲਿਆ ਸੀ ਤੇ ਭਰਤ ਨੇ ਉਹਨਾਂ ਦੀਆਂ ਖੜਾਵਾਂ ਰੱਖ ਕੇ, ਰਾਜਗੱਦੀ ਤੇ ਖੜਾਵਾਂ ਰੱਖ ਕੇ ਰਾਜ ਕੀਤਾ ਸੀ। ਸੋ ਇਸੇ ਤਰ੍ਹਾਂ ਉਸ ਕੁਰਸੀ ਤੇ ਉਹ ਨਹੀਂ ਬੈਠਣਗੇ। ਔਰ ਇਹਦੇ ਤੇ ਬੜੇ ਵਿਰੋਧੀ ਧਿਰਾਂ ਦਾ ਕਈ ਤਰ੍ਹਾਂ ਦੇ ਕਮੈਂਟ ਆਏ ਨੇ, ਵਿਅੰਗ ਵੀ ਕੱਸਿਆ ਉਹਨਾਂ ਨੇ, ਉਹਨਾਂ ਨੇ ਇਹਦੀ ਆਲੋਚਨਾ ਵੀ ਕੀਤੀ ਆ। ਪਰ ਮੈਂ ਜਿਵੇਂ ਦੱਸਿਆ ਵੀ ਇਹ ਪਹਿਲੀ ਵਾਰੀ ਨਹੀਂ ਹੋਇਆ। ਮੈਨੂੰ ਯਾਦ ਆ ਸ਼ਾਇਦ ਸੰਨ 2001 ਸੀ ਜਿਸ ਵੇਲੇ ਜੈ ਲਲਿਤਾ ਨੂੰ ਜੇਲ੍ਹ ਹੋ ਗਈ ਸੀ। ਤਾਮਿਲਨਾਡੂ ਦੇ ਮੁੱਖ ਮੰਤਰੀ ਸਨ ਜੈ ਲਲਿਤਾ, ਭ੍ਰਿਸ਼ਟਾਚਾਰ ਦੇ ਚਾਰਜਿਸ ਸੀ ਉਹਨਾਂ ਤੇ, ਉਹ ਜੇਲ੍ਹ ਹੋ ਗਈ। ਤੇ ਉਸ ਵੇਲੇ AIADMK ਦੇ ਲੀਡਰ ਸਨ ਉਹ ਪਨੀਰ ਸੈਲਵਮ, 6 ਮਹੀਨੇ ਉਹ ਮੁੱਖ ਮੰਤਰੀ ਰਹੇ ਤੇ ਉਹਨਾਂ ਨੇ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਸੀ ਉਹਦੇ ਤੇ ਉਹ ਨਹੀਂ ਬੈਠੇ ਔਰ ਜੈ ਲਲਿਤਾ ਦੀ ਫੋਟੋ ਰੱਖ ਕੇ ਉਹ ਰਾਜ ਕਰਦੇ ਰਹੇ ਕਿ ਉਹ ਫੋਟੋ ਦੇ ਨਾਲ ਉਹ ਰਾਜ ਉਹਨਾਂ ਨੇ ਜਿੰਨੇ ਚਿਰ ਵੀ ਰਹੇ ਉਹ ਕੀਤਾ। ਦਿਲਚਸਪ ਗੱਲ ਇਹ ਆ ਕਿ ਜਿਵੇਂ ਹੁਣ ਅਰਵਿੰਦ ਕੇਜਰੀਵਾਲ ਨੂੰ ਭ੍ਰਿਸ਼ਟਾਚਾਰ ਦੇ ਚਾਰਜਿਸ ਜੇਲ੍ਹ ਹੋਈ ਹੈ, ਸੱਚੀ ਝੂਠੀ ਉਹ ਇੱਕ ਵੱਖਰੀ ਗੱਲ ਹੈ ਕਿਉਂਕਿ ਉਹ ਕੇਸ ਜਿਹੜਾ ਵਾ ਹਾਲੀ ਚੱਲਣਾ ਵਾ, ਲੇਕਿਨ ਚਾਰਜਿਸ ਭ੍ਰਿਸ਼ਟਾਚਾਰ ਦੇ ਨੇ। ਇਸੇ ਤਰ੍ਹਾਂ ਜੈ ਲਲਿਤਾ ਦੇ ਉੱਤੇ ਵੀ ਭ੍ਰਿਸ਼ਟਾਚਾਰ ਦੇ ਚਾਰਜਿਸ ਸਨ, ਉਹਨਾਂ ਦੀ ਤਾਂ ਕਨਵਿਕਸ਼ਨ ਵੀ ਹੋ ਗਈ ਸੀ, ਬਾਅਦ ਦੇ ਵਿੱਚ ਉਹਨਾਂ ਨੂੰ ਬੇਲ ਮਿਲੀ, ਅਪੀਲ ਕੀਤੀ, ਫਿਰ ਡੈਥ ਹੋ ਗਈ ਸੀ ਉਹਨਾਂ ਦੀ। ਮੇਰਾ ਖਿਆਲ ਹੈ ਕਿ ਸਿੰਬਲਿਜ਼ਮ ਜ਼ਰੂਰ ਹੈ ਇਹਦੇ ਵਿੱਚ, ਪਰ ਸਿੰਬਲਿਜ਼ਮ ਨੂੰ ਪਾਸੇ ਰੱਖ ਦਈਏ। ਇਹ ਅੱਜ ਕੱਲ੍ਹ ਦੇ ਜ਼ਮਾਨੇ 'ਚ ਸਿੰਬਲਿਜ਼ਮ ਕਿੰਨੀ ਕੁ ਰੈਲੇਵੈਂਟ ਹੈ ਉਹਦੇ ਬਾਰੇ ਮੈਂ ਬਾਅਦ ਚ ਆਉਣਾ, ਲੇਕਿਨ ਸਿੰਬਲਿਜ਼ਮ ਨੂੰ ਪਾਸੇ ਰੱਖ ਕੇ ਜੋ ਦਿੱਲੀ 'ਚ ਹੋ ਰਿਹਾ ਵਾ, ਮੇਰੇ ਖਿਆਲ ਇਹਦੇ ਪਿੱਛੇ ਬਹੁਤ ਗਹਿਰੀ ਸਿਆਸਤ ਵੀ ਹੈ। ਇਹ ਜਿਹੜਾ ਸੌਫਟ ਹਿੰਦੁਤਵਾ ਵਾ, ਭਾਜਪਾ ਤੇ ਹਾਰਡ ਹਿੰਦੁਤਵਾ ਦੇ ਵਿੱਚ ਵਿਸ਼ਵਾਸ ਰੱਖਦੀ ਹੈ ਨਾ, ਜਿਹੜੀ ਆਮ ਆਦਮੀ ਪਾਰਟੀ ਹੈ ਸੌਫਟ ਹਿੰਦੁਤਵਾ 'ਚ ਵਿਸ਼ਵਾਸ ਰੱਖਦੀ ਹੈ। ਸੋ ਰਮਾਇਣ, ਰਾਮ ਭਗਵਾਨ ਰਾਮ ਦੀ ਗੱਲ ਕਰਕੇ, ਖੜਾਵਾਂ ਦੀ ਗੱਲ ਕਰਕੇ, ਉਹਦਾ ਉਦਾਹਰਨ ਦੇ ਕੇ, ਉਸ ਪਰੰਪਰਾ ਨੂੰ ਦੁਬਾਰਾ ਜ਼ਿੰਦਾ ਰੱਖ ਕੇ ਇਹ ਆਪ ਜਿਹੜੀ ਆ ਇਹ ਸੌਫਟ ਹਿੰਦੁਤਵਾ ਵਾਲੇ ਇੱਕ ਸੈਕਸ਼ਨ ਵੋਟਰ ਹੈ ਜਿਹਨੂੰ ਅਪੀਲ ਕਰਦੇ ਆ। ਔਰ ਸਿਰਫ ਇਹੋ ਹੀ ਨਹੀਂ, ਜਦੋਂ ਵੀ ਕਿਤੇ ਲੀਡਰ ਦੀ ਗੱਦੀ ਜਦੋਂ ਖਤਰੇ 'ਚ ਹੋ ਜਾਂਦੀ ਹੈ, ਜਿਵੇਂ ਇਸ ਵੇਲੇ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਕੁਰਸੀ ਜਿਹੜੀ ਆ ਉਹ ਜ਼ਰੂਰ ਡਾਵਾਂਡੋਲ ਹੋਈ ਆ ਕਿਉਂਕਿ ਉਹਨਾਂ ਨੂੰ ਜੇਲ੍ਹ ਜਾਣਾ ਪਿਆ, ਤਾਂ ਉੱਥੇ ਪਾਵਰ ਪਲੇ ਜਿਹੜਾ ਵਾ ਉਹ ਸ਼ੁਰੂ ਹੋ ਜਾਂਦਾ ਵਾ ਆਮ ਆਦਮੀ ਪਾਰਟੀ ਦੇ ਵਿੱਚ। ਕਈ ਲੀਡਰ ਨੇ ਉੱਥੇ, ਮਨੀਸ਼ ਸਿਸੋਦੀਆ ਇੱਕ ਪਾਸੇ, ਹੋਰ ਵੀ ਬਹੁਤ ਸਾਰੇ ਲੀਡਰ ਨੇ, ਭਾਰਦਵਾਜ, ਗੋਪਾਲ ਰਾਏ ਵਗੈਰਾ ਵਗੈਰਾ। ਸੋ ਉਹ ਪਾਵਰ ਪੋਲਿਟਿਕਸ ਨੂੰ ਬੈਲੈਂਸ ਕਰਨ ਵਾਸਤੇ ਇੱਕ ਡੰਮੀ ਨੂੰ, ਆਤੀਸ਼ੀ ਇੱਕ ਤਰੀਕੇ ਦੇ ਡੰਮੀ ਨੇ, ਉਹਨਾਂ ਨੂੰ ਮੁੱਖ ਮੰਤਰੀ ਬਣਾਇਆ। ਨਹੀਂ ਤੇ ਮਨੀਸ਼ ਸਿਸੋਦੀਆ ਤੇ ਤਾਂ ਕੋਈ ਪਾਬੰਦੀ ਨਹੀਂ ਸੀ, ਉਹ ਤੇ ਲੱਗ ਸਕਦੇ ਸੀ ਮੁੱਖ ਮੰਤਰੀ। ਜਾਂ ਹੋਰ ਸੀਨੀਅਰ ਲੀਡਰ ਜਿਹੜੇ ਨੇ, ਗੋਪਾਲ ਰਾਏ ਨੂੰ ਕਿਉਂ ਨਹੀਂ ਬਣਾਇਆ ਜਾਂ ਭਾਰਦਵਾਜ ਨੂੰ ਕਿਉਂ ਨਹੀਂ ਬਣਾਇਆ? ਸੋ ਇਹਨਾਂ ਨੂੰ ਬਣਾ ਕੇ ਇੱਕ ਤਰੀਕੇ ਨਾਲ ਉਹ ਪਾਵਰ ਪੋਲਿਟਿਕਸ ਦਾ ਬੈਲੈਂਸ ਕਰਨ ਦੀ ਕੋਸ਼ਿਸ਼ ਹੈ। ਸੋ ਇਹ ਕਾਮਯਾਬ ਹੁੰਦੇ ਕਿ ਨਹੀਂ ਹੁੰਦੇ, ਪਰ ਮੇਰਾ ਖਿਆਲ ਹੈ ਇਹ ਇੱਕ ਬਹੁਤ ਇੱਕ ਤਰੀਕੇ ਨਾਲ ਉਹਨਾਂ ਦੀ ਬਹੁਤ ਸਿਆਣੀ ਚਾਲ ਜਿਹਨੂੰ ਕਹੀਏ ਜਾਂ ਚਲਾਕੀ ਕੀਤੀ ਗਈ ਆ, ਉਹ ਨਜ਼ਰ ਆ ਰਹੀ ਆ। ਪਰ ਮੇਰਾ ਮੰਨਣਾ ਵਾ ਕਿ ਅੱਜ ਕੱਲ੍ਹ ਦੇ ਆਧੁਨਿਕ ਜ਼ਮਾਨੇ ਦੇ ਵਿੱਚ, ਮਾਡਰਨ ਜ਼ਮਾਨੇ ਦੇ ਵਿੱਚ ਇਹੋ ਜਿਹੀਆਂ ਇਤਿਹਾਸਿਕ ਪੁਰਾਤਨ ਪਰੰਪਰਾਵਾਂ ਜਿਹੜੀਆਂ ਵਾ, ਉਹਨਾਂ ਨੂੰ ਉਜਾਗਰ ਕਰਕੇ ਉਹਨਾਂ ਦੇ ਨਕਸ਼ੇ ਕਦਮਾਂ ਚੱਲ ਕੇ ਮੇਰੇ ਖਿਆਲ ਕੋਈ ਬਹੁਤਾ ਗੇਨ ਨਹੀਂ ਕਰਨਾ ਚਾਹੀਦਾ। ਅੱਜ ਕੱਲ੍ਹ ਇੱਕ ਮਾਡਰਨ ਜ਼ਮਾਨਾ ਵਾ, ਇੱਥੇ ਸੰਵਿਧਾਨ ਹੈ, ਉਹ ਤੇ ਰਾਜੇ ਸੀ, ਆਪਾਂ ਜਿਹੜਾ ਭਗਵਾਨ ਰਾਮਚੰਦਰ ਦੀ ਗੱਲ ਕਰੀਏ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਇੱਕ ਸੰਵਿਧਾਨ ਹੈ, ਲੋਕਾਂ ਦੀਆਂ ਆਸ਼ਾਵਾਂ ਨੇ, ਉਹਨਾਂ ਤੇ ਖਰੇ ਉਤਰਨਾ ਚਾਹੀਦਾ ਵਾ, ਨਾ ਕਿ ਇਹੋ ਜਿਹੀ ਜਿਹੜੀ ਆ। ਮੇਰੇ ਹਿਸਾਬ ਦੇ ਨਾਲ ਮੈਂ ਬਿਲਕੁਲ ਕਹਿੰਦਾ ਵਾਂ ਕਿ ਇੱਕ ਡਰਾਮੇਬਾਜ਼ੀ ਤੋਂ ਘੱਟ ਕੁਛ ਨਹੀਂ। ਜੋ ਤਾਮਿਲਨਾਡੂ ਦੇ ਉਸ ਵੇਲੇ 2001-2 ਦੇ ਵਿੱਚ ਉਸ ਵੇਲੇ ਐਕਟਿੰਗ ਜਿਹੜੇ ਮੁੱਖ ਮੰਤਰੀ ਬਣੇ ਥੋੜ੍ਹੀ ਦੇਰ ਵਾਸਤੇ ਪਨੀਰ ਸੈਲਵਮ, ਜੋ ਉਹਨਾਂ ਨੇ ਕੀਤਾ ਉਹ ਵੀ ਇਹੋ ਹੀ ਸੀ, ਔਰ ਹੋਰ ਵੀ ਬਹੁਤ ਸਾਰੇ ਇਦਾਂ ਹੀ ਕਰਦੇ ਆ। ਮੇਰਾ ਖਿਆਲ ਹੈ ਧਰਮ ਤੋਂ ਸੇਧ ਜ਼ਰੂਰ ਲਈਏ, ਪਰ ਧਰਮ ਨੂੰ ਪਾਸੇ ਰੱਖੀਏ, ਧਰਮ ਨੂੰ ਆਪਾਂ ਸਿਆਸਤ 'ਚ ਨਾ ਵਾੜੀਏ, ਜੋ ਭਾਜਪਾ ਵੀ ਕਰਦੀ ਹੈ ਔਰ ਆਮ ਆਦਮੀ ਪਾਰਟੀ ਵੀ ਉਹ ਹੀ ਕਰ ਰਹੀ ਹੈ। ਤੁਹਾਨੂੰ ਜਿਹੜੇ ਚੀਜ਼ ਕੰਮ ਵਾਸਤੇ ਲੋਕਾਂ ਨੇ ਚੁਣਿਆ ਵਾ, ਆਪਾਂ ਉਹਦੇ ਤੇ ਖਰੇ ਉਤਰੀਏ, ਉਹੋ ਹੀ ਕੰਮ ਕਰੀਏ ਜੋ ਉਹ ਚਾਹੁੰਦੇ ਆ। ਔਰ ਇਹ ਜਿਹੜੀ ਇਹੋ ਜਿਹੀ ਸਿੰਬਲਿਜ਼ਮ ਦੀ ਤੁਸੀਂ ਬਹੁਤ ਇੱਜ਼ਤ ਮਾਣ ਦੇਣਾ ਚਾਹੁੰਦੇ ਜੇ, ਮਾਣ ਸਤਿਕਾਰ ਦੇਣਾ ਚਾਹੁੰਦੇ ਜੇ, ਠੀਕ ਹੈ, ਆਤੀਸ਼ੀ ਦੇ ਮਨ ਦੇ ਵਿੱਚ ਅਰਵਿੰਦ ਕੇਜਰੀਵਾਲ ਵਾਸਤੇ ਬਹੁਤ ਸਤਿਕਾਰ ਹੋਊਗਾ, ਹੋਊਗਾ ਹੀ, ਕਿਉਂਕਿ ਇੱਕ ਆਰਡੀਨਰੀ ਇਨਸਾਨ ਨੂੰ ਸਡਨਲੀ ਤੁਸੀਂ ਮੁੱਖ ਮੰਤਰੀ ਬਣਾਤਾ। ਲੇਕਿਨ ਉਹ ਇੱਕ ਪਾਸੇ, ਜਦੋਂ ਤੁਸੀਂ ਮੁੱਖ ਮੰਤਰੀ ਦੇ ਦਫ਼ਤਰ 'ਚ ਆ ਗਏ, ਮੁੱਖ ਮੰਤਰੀ ਦੀ ਕੁਰਸੀ ਜਿਹੜੀ ਆ ਉੱਤੇ ਬੈਠੋ, ਕੰਮਕਾਜ ਕਰੋ। ਜਦੋਂ ਅਰਵਿੰਦ ਕੇਜਰੀਵਾਲ ਵਾਪਸ ਆ ਜਾਣਗੇ, ਕੁਰਸੀ ਛੱਡੋਗੇ ਤੁਸੀਂ। ਲੇਕਿਨ ਇਹ ਕਹਿਣਾ ਕਿ ਉਹ ਕੁਰਸੀ ਖਾਲੀ ਰਹੂਗੀ, ਕੱਲ੍ਹ ਨੂੰ ਤੁਸੀਂ ਦੋ ਦੋ ਤਿੰਨ ਤਿੰਨ ਕੁਰਸੀਆਂ ਖਾਲੀ ਰਹਿਣ ਲੱਗ ਪੈਣਗੀਆਂ, ਫਿਰ ਇਹ ਤਾਂ ਤਮਾਸ਼ਾ ਹੋ ਜਾਊਗਾ ਨਾ। ਸੋ ਆਪਾਂ ਤਮਾਸ਼ਾ ਨਾ ਕਰੀਏ, ਲੋਕਾਂ ਨੂੰ ਕਾਰਗੁਜ਼ਾਰੀ ਚਾਹੀਦੀ ਹੈ, ਇੱਕ ਸਹੀ ਕਾਰਗੁਜ਼ਾਰੀ ਦਈਏ। ਇਹ ਮੇਰਾ ਮੰਨਣਾ ਵਾ। ਜੋ ਅੱਜ ਕੱਲ੍ਹ ਹੋ ਰਿਹਾ ਵਾ ਇਹ PR stunt ਵਾਂਗੂ ਆ ਔਰ ਇਹ ਸ਼ੋਭਾ ਨਹੀਂ ਦਿੰਦਾ ਇੱਕ ਚੰਗੀ ਰਾਜਨੀਤੀ ਦੇ ਵਿੱਚ, ਜਿਹਦੀ ਆਮ ਆਦਮੀ ਪਾਰਟੀ ਤੋਂ ਖਾਸ ਕਰਕੇ ਆਸ ਸੀ, ਸਿਰਫ ਦਿੱਲੀ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਵੀ।